ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਅੱਜ ਦਿਨ ਸ਼ਨੀਵਾਰ 13/9/2025 ਨੂੰ ਅੰਬਾਲਾ ਕਮੇਟੀ ਦੀ ਜੋ ਮੀਟਿੰਗ ਹੋ ਰਹੀ ਹੈ ਜੀ, ਪਿੰਡ ਚੌੜ ਮਸਤਪੁਰ, ਅੰਬਾਲਾ ਕਮੇਟੀ ਦੇ ਪ੍ਰਧਾਨ ਬਾਈ ਬੱਲਾ ਚੌੜ ਮਸਤਪੁਰ ਜੀ, ਇਹਨਾਂ ਦੇ ਘਰੇ, ਠੀਕ ਹੈ ਜੀ। ਮੁੱਦਾ ਇਹ ਹੈ ਜੀ, ਅੱਜ ਇਹ ਮੀਟਿੰਗ ਤਾਂ ਹੋ ਰਹੀ ਆ ਕਿ ਇੱਕ ਥੋੜੇ ਦਿਨ ਪਹਿਲਾਂ ਰੌਲਾ ਹੋਇਆ ਸੀ ਇੱਕ ਐਂਟਰੀ ਪਿੱਛੇ, ਜੋ ਕਿ ਮੀਤ ਭੜੋਗ ਵਾਲੇ ਬਾਈ ਨੇ ਦਾਰੂ ਪੀ ਕੇ ਰਾਤ ਨੂੰ ਫੋਨ ਲਾਇਆ। ਫੋਨ ਲਾਉਣ ਤੋਂ ਬਾਅਦ ਉਸ ਬੰਦੇ ਨੂੰ ਐਂਟਰੀ ਵੀ ਦੇਤੀ, ਉਹ ਮਾੜਾ ਚੰਗਾ ਬੋਲਦਾ ਸੀ ਤੇ ਉਸ ਨੇ ਰਾਜ ਆਸਟ੍ਰੇਲੀਆ ਤੇ ਬਲਜਿੰਦਰ ਸਾਨੀਪੁਰ ਨੂੰ ਬਾਈ ਮਾਂ ਤੇ ਭੈਣ ਦੀ ਗਾਲ ਕੱਢੀ। ਇਸ ਗੱਲ ਦਾ ਗਵਾਹ ਅਵਤਾਰ ਹੱਲੋ ਮਾਜਰੇ ਵਾਲਾ ਵੀਰ ਵੀ ਹੈਗਾ, ਕਿਉਂਕਿ ਉਹ ਕਾਨਫਰੰਸ ਤੇ ਸੀਗਾ ਤੇ ਉਹ ਬੰਦਾ ਬੈਨ ਕਰਤਾ। ਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਜਾਣੀ ਕਿ ਮੈਂ ਕਮੇਟੀ ਅੰਬਾਲੇ ਦੀ ਨਾਲ ਗੱਲ ਕੀਤੀ ਗਈ ਵੀ ਇਸ ਬੰਦੇ ਨੇ ਗਾਲ ਕੱਢੀ ਆ, ਤੇ ਉਸ ਦੇ ਮਸਲੇ ਦੇ ਵਿੱਚ ਉਸ ਬੰਦੇ ਨੂੰ ਪਹਿਲਾਂ ਲੰਗਰ ਛੰਨੀ ਬੁਲਾਇਆ ਗਿਆ ਸਿਰਫ ਦੋ ਬੰਦਿਆਂ ਦੇ ਵਿੱਚ ਵੀ ਆ ਕੇ ਗੱਲ ਸੁਲਝਾ ਲਾ ਵੀ ਕੋਈ ਗੱਲ ਨਹੀਂ, ਹਨਾ, ਸਾਡਾ ਐਡਾ ਕੋਈ ਨਿੱਜੀ ਰੌਲਾ ਨਹੀਂ ਸੀ ਉਸ ਬੰਦੇ ਦੇ ਨਾਲ। ਤੇ ਉਸ ਤੋਂ ਬਾਅਦ ਜਦੋਂ ਬੰਦਾ ਨਹੀਂ ਆਇਆ, ਫਿਰ ਪੂਰੀ ਕਮੇਟੀ ਨੇ 15 ਅਗਸਤ ਨੂੰ ਪਿੰਡ ਲੰਡੇ ਵਿਖੇ ਬਾਈ ਇੱਕ ਛੋਟੀ ਜਿਹੀ ਮੀਟਿੰਗ ਕੀਤੀ ਸੀ, ਜਿਸ ਵਿੱਚ ਆਪਣਾ ਕਮੇਟੀ ਦੇ ਸਾਰੇ ਮੈਂਬਰਾਂ ਨੇ ਮੀਤ ਭੜੋਗ ਨੂੰ ਫੋਨ ਲਾ ਕੇ ਇਹ ਗੱਲ ਕੀਤੀ ਆ ਵੀ ਬਾਈ ਤੂੰ ਆ ਜਾ, ਵੀ ਬਹਿ ਕੇ ਆਪਾਂ ਗੱਲ ਕਰ ਲੈਂਦੇ ਆ, ਵੀ ਕੋਈ ਰੌਲਾ ਨਹੀਂ, ਥੋੜਾ ਜੋ ਰੌਲਾ ਆਪਾਂ ਨਿਬੇੜ ਦਿੰਦੇ ਆ। ਤੇ ਕੱਲੇ ਕੱਲੇ ਕਮੇਟੀ ਦੇ ਮੈਂਬਰ ਨੇ ਉਸ ਨੂੰ ਫੋਨ ਕੀਤਾ ਤੇ ਉਹ ਬੰਦੇ ਨੇ ਸਿਰਫ ਨਾ ਕੀਤੀ ਆ ਵੀ ਮੈਂ ਨਹੀਂ ਆਉਂਦਾ। ਤੇ ਉਸ ਨੇ ਇਹ ਵੀ ਗੱਲ ਬੋਲੀ ਆ ਵੀ ਮੈਂ ਕੋਈ ਕਮੇਟੀ ਨੂੰ ਨਹੀਂ ਮੰਨਦਾ, ਨਾ ਮੈਂ ਕਮੇਟੀ ਦੇ ਰੂਲਾਂ ਨੂੰ ਮੰਨਾਂ। ਤੇ ਉਸ ਤੋਂ ਬਾਅਦ ਸਾਰੀ ਕਮੇਟੀ ਨੇ ਬਾਈ ਰਲ ਕੇ ਫੈਸਲਾ ਲਿਆ, ਜਦੋਂ ਬੰਦਾ ਕਮੇਟੀ ਦੇ ਕਿਸੇ ਵੀ ਮੈਂਬਰ ਦੀ ਗੱਲ ਤੇ ਨਹੀਂ ਆਇਆ, ਸਿਆਣੇ ਬੰਦੇ ਦੀ, ਤੇ ਬਈ ਉਹਨੇ ਕਿਹਾ ਵੀ ਕਮੇਟੀ ਵਾਲਿਆਂ ਨੇ ਇਹ ਗੱਲ ਕਰੀ ਆ ਵੀ ਇਸ ਬੰਦੇ ਨੂੰ ਥੋੜਾ ਜਿਹਾ ਆਪਾਂ ਨਸੀਹਤ ਦਈਏ ਤਾਂ ਜੋ ਕੱਲ੍ਹ ਨੂੰ ਕਿਸੇ ਵੀ ਬੰਦੇ ਨੂੰ ਮਾੜੀ ਚੰਗੀ ਗੱਲ ਨਾ ਬੋਲ ਸਕੇ। ਤੇ ਉਸ ਬੰਦੇ ਨੂੰ ਇਸ ਕਮੇਟੀ ਨੇ 2 ਸਾਲ ਲਈ ਜਿਹੜਾ ਬੈਨ ਕਰਤਾ ਸੀ। ਤੇ ਉਸ ਦੇ ਵਿੱਚ ਕਮੇਟੀ ਦੇ ਸਾਰੇ ਮੈਂਬਰਾਂ ਨੇ, ਜਿੰਨੇ 14 ਮੈਂਬਰ ਨੇ, ਸਾਰਿਆਂ ਨੇ ਸਾਈਨ ਕੀਤੇ ਤੇ ਸਾਈਨ ਕਰਕੇ ਬਈ ਤੇ ਇਹ ਫੈਸਲਾ ਲਿਆ ਗਿਆ ਤੇ ਗਰੁੱਪਾਂ ਦੇ ਵਿੱਚ ਦੱਸਿਆ ਵੀ ਗਿਆ। ਤੇ ਬਾਈ ਜਦੋਂ ਸਾਈਨ ਹੋਏ ਨੇ ਕਮੇਟੀ ਦੇ ਵਿੱਚ, ਜੋ ਕਿ ਬਾਈ ਚਲੋ ਸਤਿਕਾਰਯੋਗ ਸੀਨੀਅਰ ਨੇ ਜੀ ਜਸਵੀਰ ਲੰਗਰ ਛੰਨੀ, ਉਹਨਾਂ ਨੂੰ ਪੁੱਛਿਆ ਗਿਆ ਵੀ ਮੀਤ ਭੜੋਗ ਨਾਲ ਤੇਰਾ ਵਾਹ ਵਾਸਤਾ ਬਹੁਤ ਵਧੀਆ ਹੈ, ਤੇ ਉਹਨਾਂ ਨੇ ਵੀ ਬਕਾਇਦਾ ਉਹਨੂੰ ਕਿਹਾ, ਉਹਨਾਂ ਦੇ ਕਹਿਣ ਤੇ ਵੀ ਨਹੀਂ ਆਇਆ। ਤੇ ਉਹਨਾਂ ਨੂੰ ਵੀ ਆਪਾਂ ਪੁੱਛਿਆ ਵੀ ਬਾਈ ਤੁਹਾਨੂੰ ਕੋਈ ਇਤਰਾਜ਼ਬਾਜ਼ੀ ਤਾਂ ਨਹੀਂ ਵੀ ਬੈਨ ਕਰ ਦਿਓ? ਕਹਿੰਦੇ ਨਹੀਂ। ਉਹਨਾਂ ਨੇ ਵੀ ਸਾਈਨ ਕੀਤੇ ਨੇ ਉਸ ਦਿਨ। ਤੇ ਉਸ ਤੋਂ ਬਾਅਦ ਥੋੜੇ ਦਿਨ ਬਾਅਦ ਕੀ ਹੁੰਦਾ ਆ ਬਾਈ, ਕਮੇਟੀ ਦਾ ਜਿਹੜਾ ਗਰੁੱਪ ਬਣਿਆ ਹੋਇਆ WhatsApp ਦੇ ਉੱਤੇ, ਉਸ ਦੇ ਵਿੱਚੋਂ ਦੋ ਬੰਦੇ ਬਿਨਾਂ ਦੱਸੇ, ਬਿਨਾਂ ਕੁਝ ਕਹੇ ਲੈਫਟ ਕਰ ਜਾਂਦੇ ਨੇ। ਜਿੱਦਾਂ ਕਿ ਜਸਵੀਰ ਲੰਗਰ ਛੰਨੀ, ਚਲੋ ਉਹ WhatsApp ਨਹੀਂ ਚਲਾਉਂਦੇ, ਉਹਨਾਂ ਦਾ ਬੇਟਾ ਚਲਾਉਂਦਾ ਸੀ, ਉਹਦਾ ਕੋਈ ਫਰਜ਼ ਬਣਦਾ ਸੀ ਦੱਸ ਕੇ ਜਾਣਾ, ਉਹਨੇ ਲੈਫਟ ਕੀਤਾ। ਉਸ ਤੋਂ ਬਾਈ ਬਾਅਦ ਭੜੋਗ ਵਾਲੇ ਆਪਣੇ ਰੋਹਿਤ ਨੇ, ਉਹ ਵੀ ਕਮੇਟੀ ਦਾ ਮੈਂਬਰ ਸੀ ਵੀਰ, ਤੇ ਉਹ ਵੀ ਬਿਨਾਂ ਦੱਸੇ ਪੁੱਛੇ ਉਹਨੇ ਵੀ ਲੈਫਟ ਮਾਰਿਆ, ਜਦ ਕਿ ਕੋਈ ਗੱਲਬਾਤ ਨਹੀਂ ਸੀ। ਤੇ ਥੋੜੇ ਦਿਨਾਂ ਬਾਅਦ ਬਾਈ, 2-4 ਦਿਨਾਂ ਬਾਅਦ ਕੀ ਹੁੰਦਾ, ਇਹ ਨਾ ਦੋਨੇ ਗਰੁੱਪਾਂ ਨੇ ਰਲ ਕੇ, ਭੜੋਗ ਗਰੁੱਪ ਤੇ ਲੰਗਰ ਛੰਨੀ ਗਰੁੱਪ ਨੇ ਇੱਕ ਮੀਟਿੰਗ ਕੀਤੀ ਬੈਠ ਕੇ, ਜਿਸ ਦੇ ਵਿੱਚ ਇਹਨਾਂ ਨੇ ਬਾਜੀਆਂ ਕਰਾਉਣ ਦਾ ਵੇਰਵਾ ਦਿੱਤਾ। ਵੇਰਵਾ ਦੇ ਕੇ ਜੋ ਇਹਨਾਂ ਨੇ ਵੀਡੀਓ ਗਰੁੱਪਾਂ ਦੇ ਵਿੱਚ ਪਾਈ, ਜਿਸ ਦੇ ਵਿੱਚ ਜੋ ਅੰਬਾਲਾ ਕਮੇਟੀ ਦੁਆਰਾ ਬੰਦਾ ਬੈਨ ਕੀਤਾ ਗਿਆ ਸੀ ਅਮਿਤ ਭੜੋਗ ਵਾਲਾ, ਉਹ ਵਿੱਚ ਬਿਠਾਇਆ ਹੋਇਆ ਸੀ। ਤੇ ਕਮੇਟੀ ਵੱਲੋਂ ਪੁੱਛਣ ਦੇ ਉੱਤੇ ਵੀ ਇਹ ਬੰਦਾ ਤੁਸੀਂ ਵਿੱਚ ਬਿਠਾਇਆ, ਇਹ ਜਦ ਕਿ ਕਮੇਟੀ ਨੇ ਬੈਨ ਕੀਤਾ ਸੀ, ਵੀ ਤੁਸੀਂ ਇਸ ਬੰਦੇ ਦੀਆਂ ਬਾਜੀਆਂ ਅੜਵਾਉਂਗੇ ਆਪਣੇ ਕਲੱਬ ਦੇ ਅੰਦਰ? ਤੇ ਉਹਨਾਂ ਦੋਨੇ ਗਰੁੱਪਾਂ ਨੇ ਇਹੀ ਗੱਲ ਕਹੀ ਆ ਵੀ ਹਾਂਜੀ, ਵੀ ਸਾਡੇ ਵੱਲੋਂ ਕੋਈ ਬੈਨ ਨਹੀਂ, ਅਸੀਂ ਮੀਤ ਭੜੋਗ ਦੇ ਕਬੂਤਰ ਜਿਹੜੇ ਛਡਾਵਾਂਗੇ। ਤੇ ਉੱਥੇ ਇਹ ਦੋਨੇ ਗਰੁੱਪ ਕਮੇਟੀ ਦੇ ਜਿਹੜੇ ਅਗੇਂਸਟ ਗਏ ਨੇ ਬਈ। ਤੇ ਉੱਥੇ ਸਭ ਤੋਂ ਵੱਡੀ ਗੱਲ ਕੀ ਹੋਈ ਆ, ਇਸ ਯਾਨੀ ਕਿ ਗਰੁੱਪ ਦਾ ਜਿਹੜਾ ਮੇਨ ਮੈਂਬਰ ਸੀ ਜਸਵੀਰ ਲੰਗਰ ਛੰਨੀ, ਉਹ ਕਮੇਟੀ ਦੇ ਵੀ ਮੈਂਬਰ ਸੀ। ਤੇ ਉਹ ਵੀ ਯਾਨੀ ਕਿ ਉੱਥੇ ਉਹਨਾਂ ਨੇ ਉਹਨੂੰ ਮੋਢੇ ਨਾਲ ਮੋਢਾ ਜੜਾ ਕੇ ਜਿਹੜਾ ਨਾਲ ਬਿਠਾਇਆ ਮੀਤ ਨੂੰ, ਤੇ ਉਹ ਕਹਿੰਦੇ ਵੀ ਆਪਾਂ ਮੀਤ ਦੇ ਨਾਲ ਆ। ਜਦ ਕਿ ਜਿਸ ਦਿਨ ਬੈਨ ਕੀਤਾ ਗਿਆ ਸੀ, ਉਹਨਾਂ ਨੇ ਖੁਦ ਸਾਈਨ ਕੀਤੇ ਸੀ, ਉਹ ਆਪਣੇ ਫੈਸਲੇ ਦੇ ਖੁਦ ਹੀ ਅਗੇਂਸਟ ਗਏ ਨੇ। ਤੇ ਮੁੜ ਕੇ ਲੈਫਟ ਵੀ ਮਾਰਿਆ ਇਹਨਾਂ ਦੋਨਾਂ ਬੰਦਿਆਂ ਨੇ, ਰੋਹਿਤ ਆ ਰੋਵੇ, ਉਹ ਰੋਹਿਤ ਵੀ ਬਾਈ ਮੀਤ ਦਾ ਜਿਹੜਾ ਪੂਰਾ ਸਾਥ ਦੇ ਰਿਹਾ ਹੈ। ਤੇ ਅੱਜ ਵੀ ਕਮੇਟੀ ਪੂਰੀ ਬੈਠੀ ਆ ਇਕਜੁੱਟ ਹੋ ਕੇ ਜਿੰਨੇ ਵੀ ਮੈਂਬਰ ਨੇ, ਤੇ ਉਹ ਦੋਨੇ ਬੰਦਿਆਂ ਨੇ ਕੋਈ ਗੱਲਬਾਤ ਨਹੀਂ ਕੀਤੀ, ਜਦ ਕਿ ਅਸੀਂ ਪਹਿਲਾਂ ਦੱਸਤਾ ਸੀ ਵੀ 13 ਤਰੀਕ ਨੂੰ ਅਸੀਂ ਇੱਕ ਮੀਟਿੰਗ ਕਰਨੀ ਹੈ, ਤੇ ਉਹ ਬੰਦਿਆਂ ਦਾ ਸਾਨੂੰ ਕੋਈ ਵੇਰਵਾ ਨਹੀਂ ਆਇਆ, ਨਾ ਅਸੀਂ ਉਹ ਬੰਦਿਆਂ ਨੂੰ ਕੋਈ ਉਸ ਟਾਈਮ ਬੈਨ ਦਾ ਕੋਈ ਗੱਲਬਾਤ ਕੀਤੀ ਸੀ। ਉਸ ਤੋਂ ਬਾਅਦ ਥੋੜੇ ਦਿਨ ਬਾਅਦ ਇਹਨਾਂ ਬੰਦਿਆਂ ਨੇ ਫਿਰ ਤੋਂ ਦੁਬਾਰੇ ਜਿਹੜੀ ਇੱਕ ਮੀਟਿੰਗ ਕੀਤੀ, ਜਿਸ ਦੇ ਵਿੱਚ ਇਹਨਾਂ ਬੰਦਿਆਂ ਨੇ ਰਾਜ ਆਸਟ੍ਰੇਲੀਆ, ਜੋ ਕਿ ਸਾਡੀ ਕਮੇਟੀ ਦੇ ਮੀਤ ਪ੍ਰਧਾਨ ਨੇ, ਤੇ ਉਹਨਾਂ ਨੂੰ ਜਿਹੜਾ ਬੈਨ ਕੀਤਾ ਗਿਆ ਵੀ ਇਹ ਬੰਦਾ ਸਾਡੇ ਦੋਨੇ ਕਲੱਬਾਂ ਵਿੱਚੋਂ ਬੈਨ ਹੈ। ਉਹਨਾਂ ਨੇ ਇਹ ਬੈਨ ਤਾਂ ਕੀਤਾ ਕਿਉਂਕਿ ਰੌਲਾ ਇਹਦੇ ਨਾਲ ਸੀ ਮੀਤ ਦਾ, ਮੀਤ ਦੀ ਗਲਤੀ ਸੀ। ਦੇਖੋ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ, ਉਹ ਸਭ ਦੀਆਂ ਸਾਂਝੀਆਂ, ਗਲਤ ਗੱਲ ਸੀ ਉਹਦੀ। ਇਹ ਸਾਰੇ ਕਮੇਟੀ ਦਾ ਫੈਸਲਾ ਸੀ। ਉਸ ਤੋਂ ਬਾਅਦ ਵੀ ਉਸ ਬੰਦੇ ਨੇ ਦਾ ਇਹ ਸਾਥ ਦਿੰਦੇ ਨੇ, ਤਾਂ ਕਰਕੇ ਪੂਰੀ ਕਮੇਟੀ ਨੇ ਅੱਜ ਵੀਰੇ ਇਹ ਫੈਸਲਾ ਲਿਆ ਵੀ ਇਹ ਬੰਦੇ ਦੋਨੇ ਜਿਹੜੇ ਪਹਿਲੀ ਕਮੇਟੀ ਬਣੀ ਸੀ ਅੰਬਾਲਾ ਦੀ, ਠੀਕ ਹੈ ਜੀ, ਉਸ ਤੋਂ ਬਾਹਰ ਗਏ ਨੇ ਬਾਈ, ਤੇ ਉਹ ਕਮੇਟੀ ਜਿਹੜੀ ਵੱਡੀ ਕਮੇਟੀ ਦੇ ਨਾਲ ਜੁੜ ਕੇ ਜੋ ਕਿ ਬਾਜ਼ੀਆਂ ਕਰਵਾਊਗੀ ਤੇ ਕਰਵਾ ਰਹੀ ਆ, ਪਿੱਛੇ ਵੀ ਕਰਵਾਉਂਦੀ ਆ ਰਹੀ ਆ, ਤੇ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜੀ ਆ। ਇਹ ਜਿਹੜੇ ਬੰਦੇ ਕਮੇਟੀ ਤੋਂ ਬਾਹਰ ਹੋਏ ਨੇ ਦੋਨੇ, ਤੇ ਇਹਨਾਂ ਨੇ ਬਿਨਾਂ ਕਿਸੇ ਕਮੇਟੀ ਨੂੰ ਦੱਸੇ ਦੋ ਮੀਟਿੰਗਾਂ ਕਰਕੇ ਬੰਦਾ ਵੀ ਬੈਨ ਕਰਤਾ, ਯਾਨੀ ਕਿ ਕਮੇਟੀ ਨੂੰ ਕਿਸੇ ਦੇ ਮੈਂਬਰ ਨੂੰ ਨਹੀਂ ਪੁੱਛਿਆ ਗਿਆ, ਠੀਕ ਹੈ ਜੀ। ਤੇ ਆਪਣੀਆਂ ਇਹਨਾਂ ਨੇ ਬਾਜ਼ੀਆਂ ਵੀ ਜਿਹੜੀਆਂ ਕਰਾਉਣੀਆਂ, ਜਿਹੜਾ ਬੰਦਾ ਬੈਨ ਕੀਤਾ ਸੀ ਉਹਦਾ ਸਾਥ ਦੇ ਰਹੇ ਨੇ। ਤਾਂ ਕਰਕੇ ਅੱਜ ਇਹ ਦੋਨੇ ਗਰੁੱਪ ਕਮੇਟੀ ਵੱਲੋਂ ਬੈਨ ਨੇ ਜੀ, ਅੰਬਾਲਾ ਕਮੇਟੀ ਵੱਲੋਂ। ਤੇ ਅੰਬਾਲੇ ਕਮੇਟੀ ਦਾ ਇਹ ਫੈਸਲਾ ਹੈ ਤੇ ਜੋ ਇਹ ਬੰਦੇ ਬਾਜ਼ੀਆਂ ਕਰਵਾ ਰਹੇ ਨੇ, ਉਸ ਦੇ ਵਿੱਚ ਕਮੇਟੀ ਦਾ ਸਾਡਾ ਕੋਈ ਵੀ ਮੈਂਬਰ ਆ ਜਿਹੜਾ, ਉਹ ਬਾਜ਼ੀ ਨਹੀਂ ਛੱਡੇਗਾ। ਤੇ ਜਿੰਨੀਆਂ ਵੀ ਕਮੇਟੀ ਵੱਲੋਂ ਬਾਜ਼ੀਆਂ ਹੋਣਗੀਆਂ ਤੇ ਕਮੇਟੀ ਦੇ ਜਿੰਨੇ ਮੈਂਬਰਾਂ ਵੱਲੋਂ ਜਿੰਨੇ ਕਲੱਬਾਂ ਦੀਆਂ ਬਾਜ਼ੀਆਂ ਕਰਵਾਈਆਂ ਜਾਣਗੀਆਂ, ਉਸ ਦੇ ਵਿੱਚ ਪੂਰਾ ਲੰਗਰ ਛੰਨੀ ਗਰੁੱਪ ਤੇ ਪੂਰਾ ਜਿਹੜਾ ਭੜੋਗ ਗਰੁੱਪ ਉਹ ਬੈਨ ਕੀਤਾ ਜਾਂਦਾ ਹੈ। ਬਾਕੀ ਬਾਕੀ ਖਿਡਾਰੀ ਸਾਰੇ ਇਹ ਜ਼ਰੂਰ ਨੋਟ ਕਰਿਓ। ਤੇ ਹੋਰ ਸਾਨੂੰ ਕਿਸੇ ਵੀ ਖਿਡਾਰੀ ਨਾਲ ਕੋਈ ਇਤਰਾਜ਼ ਨਹੀਂ। ਉਸ ਖਿਡਾਰੀ ਨੇ, ਜਿਹੜੇ ਵੀ ਵੀਰ ਨੇ ਜਿੱਧਰ ਬਾਜੀ ਛੱਡਣੀ ਆ, ਉਹ ਛੱਡ ਸਕਦਾ ਹੈ। ਤੇ ਕਮੇਟੀ ਦਾ ਜਿਹੜਾ ਕੋਈ ਵੀ ਮੈਂਬਰ ਆ, ਉਹ ਨਹੀਂ ਛੱਡੂਗਾ ਉਹਨਾਂ ਦੀਆਂ ਬਾਜੀਆਂ, ਨਾ ਉਹ ਸਾਡੀਆਂ। ਤੇ ਕੱਲ੍ਹ ਨੂੰ ਇੱਕ ਗੱਲ ਹੋਰ ਨੋਟ ਕਰ ਲਿਓ, ਜੇ ਕੱਲ੍ਹ ਨੂੰ ਬਾਈ ਕੋਈ ਵੀ ਉਹਨਾਂ ਦੀ ਬਾਜੀ 'ਚ ਕਿੰਤੂ ਪਰੰਤੂ ਹੁੰਦੀ ਆ, ਜੇ ਕੋਈ ਵੀ ਉਹਨਾਂ ਦੀ ਬਾਜੀ ਦੇ ਵਿੱਚ ਰੌਲਾ ਹੁੰਦਾ ਹੈ, ਉਸ ਦੀ ਜ਼ਿੰਮੇਵਾਰ ਇਹ ਅੰਬਾਲਾ ਕਮੇਟੀ ਨਹੀਂ ਹੋਵੇਗੀ। ਜੇ ਸਾਡੀ ਕਿਸੇ ਵੀ ਕਮੇਟੀ ਦੀ ਬਾਜੀ ਇੰਨੀ ਉੱਕੀ ਹੁੰਦੀ ਆ, ਤਾਂ ਅੰਬਾਲਾ ਕਮੇਟੀ ਉਸ ਬਾਜੀ ਦੇ ਵਿੱਚ ਜਾ ਕੇ ਆਪ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਿਹਾ ਜਾਵੇਗਾ। ਤੇ ਦੂਜੀ ਗੱਲ ਬਈ, ਸਭ ਤੋਂ ਮੇਨ ਗੱਲ ਹੈ ਜਿਹੜੀ, ਸਭ ਤੋਂ ਮੇਨ ਗੱਲ ਇਹ ਆ ਵੀ ਜਿਹੜਾ ਲੰਗਰ ਛੰਨੀ ਗਰੁੱਪ ਦਾ ਇੱਕ ਮੈਂਬਰ ਹੈ ਜੀ ਦੀਪ ਸ਼ਾਹਪੁਰ, ਉਸ ਬੰਦੇ ਨੂੰ ਜਿਹੜਾ ਬੋਲਣ ਦਾ ਬਿਲਕੁਲ ਨਹੀਂ ਪਤਾ, ਉਹ ਰਿਕਾਰਡਿੰਗਾਂ ਦੇ ਵਿੱਚ ਬਹੁਤ ਮਾੜਾ ਚੰਗਾ ਬੋਲ ਰਿਹਾ ਜੀ ਹਰ ਇੱਕ ਬੰਦੇ ਨੂੰ। ਦੇਖੋ, ਕਿਸੇ ਵੀ ਬੰਦੇ ਦਾ ਕਿਸੇ ਨਾਲ ਆਪਸੀ ਰੰਜਿਸ਼ ਹੋਵੇ, ਆਪਸੀ ਰੌਲਾ ਹੋਵੇ, ਵੱਖਰੀ ਗੱਲ ਆ, ਪਰ ਉਹ ਹਰ ਬੰਦੇ ਨੂੰ ਟਾਰਗੇਟ ਕਰ ਰਿਹਾ ਹੈ। ਉਸ ਬੰਦੇ ਨੇ ਸਿੱਧਾ ਸਿੱਧਾ ਕਿਹਾ ਵੀ ਜਿਹੜਾ ਰਾਜ ਆਸਟ੍ਰੇਲੀਆ ਦਾ ਸਾਥ ਦੇ ਰਿਹਾ ਹੈ, ਜਿਹੜਾ ਵੀ ਬੰਦਾ ਕਮੇਟੀ ਆ ਜਾਂ ਉਹ, ਪਹਿਲੀ ਗੱਲ ਉਹ ਸਾਡੀ ਕਮੇਟੀ ਨੂੰ ਹੀ ਨਹੀਂ ਚੰਗਾ ਸਮਝਦਾ। ਉਹਨੇ ਰਾਜ ਬਾਈ ਨੂੰ ਫੋਨ ਦੇ ਉੱਤੇ ਬਕਾਇਦਾ ਕਿਹਾ ਵੀ ਸਾਨੂੰ ਤੁਹਾਡੀ ਕਮੇਟੀ ਹੀ ਨਹੀਂ ਪਸੰਦ, ਵੀ ਇਹ ਕਮੇਟੀ ਦੇ ਵਿੱਚ ਜਿੰਨੇ ਬੰਦੇ ਆ ਉਹ ਸਾਡੇ ਅਗੇਂਸਟ ਹੀ ਨੇ। ਇਹ ਆਪਣੇ ਆਪ ਉਹਨਾਂ ਨੇ ਮਨਘੜਤ ਗੱਲਾਂ ਜਿਹੜੀਆਂ ਘੜੀ ਬੈਠੇ ਨੇ। ਉਹਦੇ ਵਿੱਚ ਬਾਈ ਉਹ ਬੰਦਾ ਕੀ ਕਹਿ ਰਿਹਾ ਵੀ ਜਿਹੜਾ ਰਾਜ ਆਸਟ੍ਰੇਲੀਆ ਦਾ ਸਾਥ ਦੇ ਰਿਹਾ ਜਿਹੜਾ ਬੰਦਾ, ਉਹ ਮਹਾ ਗੰਦ ਆ, ਜਦ ਕਿ ਸਾਰੀ ਕਮੇਟੀ ਸਾਥ ਦੇ ਰਹੀ ਆ, ਬਾਕੀ ਵੀ ਜਿਹੜੇ ਬੰਦੇ ਉਹਨਾਂ ਨੂੰ ਉਹਨੇ ਗੰਦ ਕਿਹਾ। ਤੇ ਥੋੜੇ ਦਿਨ ਪਹਿਲਾਂ ਸਾਡੇ ਹੀ ਗਰੁੱਪ 'ਚ ਰਾਜ ਆਸਟ੍ਰੇਲੀਆ ਦੇ ਵਿੱਚ ਉਸ ਬੰਦੇ ਨੇ, ਜਦ ਕਿ ਜਦ ਬੰਦਾ ਕੋਈ ਨਹੀਂ ਬੋਲਿਆ, ਉਹ ਜਿੱਦਣ ਲੱਗ ਗਿਆ, ਉਸ ਬੰਦੇ ਨੇ ਹੀਜੜੇ ਤੱਕ ਕਿਹਾ ਲੋਕਾਂ ਨੂੰ। ਤੇ ਤਾਂ ਕਰਕੇ ਪੂਰੀ ਅੰਬਾਲਾ ਕਮੇਟੀ ਨੇ ਬਾਈ ਉਸ ਬੰਦੇ ਨੂੰ 3 ਸਾਲ ਲਈ ਬੈਨ ਕੀਤਾ ਵੀਰੇ, ਠੀਕ ਹੈ ਜੀ। ਤੇ 3 ਸਾਲ ਲਈ ਬੈਨ ਕੀਤਾ ਤੇ ਜਿਹੜੀ ਪੰਜਾਬ ਕਮੇਟੀ ਨੇ ਵੱਡਾ ਅਹੁਦਾ ਉਸ ਨੂੰ ਸੋਸ਼ਲ ਮੀਡੀਆ ਦਾ ਦਿੱਤਾ ਤੇ ਸਾਰੀ ਅੰਬਾਲਾ ਕਮੇਟੀ ਉਸ ਅਹੁਦੇ ਨੂੰ ਨਹੀਂ ਮੰਨਦੀ, ਕਿਉਂਕਿ ਉਸ ਬੰਦੇ ਨੂੰ ਬੋਲਣ ਦਾ, ਚੰਗੇ ਮਾੜੇ ਦਾ ਨਹੀਂ ਪਤਾ ਬਈ, ਉਹਦੀ ਨਿਆਣਮੱਤ ਆ, ਇਹ ਸਾਰਿਆਂ ਦਾ ਫੈਸਲਾ। ਤੇ ਉਸ ਤੋਂ ਬਾਅਦ ਜਿਹੜੀ ਵੱਡੀ ਕਮੇਟੀ ਆ ਪੰਜਾਬ ਦੀ, ਸਾਡੇ ਪ੍ਰਧਾਨ ਸਾਹਿਬ ਸੋਨੀ ਬ੍ਰਹਮਪੁਰ ਜੀ, ਬਾਕੀ ਜਿੰਨੇ ਵੀ ਮੈਂਬਰ ਨੇ, ਉਹਨਾਂ ਅੱਗੇ ਹੱਥ ਜੋੜ ਕੇ ਸਾਡੀ ਸਾਰੀ ਅੰਬਾਲਾ ਕਮੇਟੀ ਹੈ ਜਿਹੜੀ, ਉਹ ਬਈ ਬੇਨਤੀ ਕਰਦੀ ਆ ਵੀ ਜਿਹੜਾ ਇਸ ਬੰਦੇ ਨੂੰ ਅਹੁਦਾ ਦਿੱਤਾ ਗਿਆ, ਇਹ ਬੰਦਾ ਉਸ ਅਹੁਦੇ ਦੇ ਕਾਬਿਲ ਨਹੀਂ ਹੈਗਾ, ਇਹਨੂੰ ਉੱਥੋਂ ਵੀ ਖਾਰਜ ਕੀਤਾ ਜਾਵੇ ਤੇ ਸਾਡੀ ਇਸ ਗੱਲ ਬੇਨਤੀ ਦੇ ਉੱਤੇ ਥੋੜਾ ਧਿਆਨ ਦਿੱਤਾ ਜਾਵੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਪਿਆਰਾ ਵੀਰ ਰਾਜ ਆਸਟ੍ਰੇਲੀਆ। ਬਾਈ ਜੀ, ਕਈ ਗਰੁੱਪਾਂ 'ਚ ਜਾਂ ਮੇਰੇ ਵਾਲੇ ਗਰੁੱਪ 'ਚ ਕੋਈ ਵੀ ਬੰਦਾ ਰਿਕਾਰਡਿੰਗ ਪਾ ਦਿੰਦਾ ਹੈ ਵੀ ਬਲਜਿੰਦਰ ਦੂਸਰੀ ਕੰਟਰੀ ਦਾ ਬੰਦਾ ਹੈ ਜਾਂ ਪੰਜਾਬ ਦਾ ਬੰਦਾ ਹੈ। ਠੀਕ ਹੈ ਵੀਰੇ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਪਿਆ ਹੱਥ ਜੋੜ ਕੇ, ਬਲਜਿੰਦਰ ਜੇ ਮੈਂ ਇੱਥੇ ਨਹੀਂ, ਮੇਰੇ ਅਹੁਦੇ ਤੇ ਬਲਜਿੰਦਰ ਕੰਮ ਕਰ ਰਿਹਾ, ਠੀਕ ਹੈ ਕਿ ਨਹੀਂ? ਇਹ ਸਾਡੀ ਕਮੇਟੀ ਦਾ ਮੈਂਬਰ ਵੀ ਹੈਗਾ, ਸਾਡੇ ਇੱਥੇ ਪ੍ਰਧਾਨ ਵੀ ਹੈਗਾ ਔਰ ਬਾਹਲੀ ਤਕੜੀ ਰਿਸਪੌਂਸਿਬਿਲਟੀ ਨਾਲ ਬੰਦਾ ਆਪਣੀ ਡਿਊਟੀ ਨੂੰ ਨਿਭਾਉਂਦਾ। ਕੋਈ ਵੀ ਵੀਰ ਜਿਹਨੂੰ ਉਹ ਲੱਗਦਾ ਵੀ ਹਾਂ ਯਾਰ ਬਲਜਿੰਦਰ ਥਰਡ, ਕੋਈ ਬਲਜਿੰਦਰ ਥਰਡ ਆਦਮੀ ਨਹੀਂ ਹੈਗਾ, ਸਾਡਾ ਭਾਈ ਆ। ਕੋਈ ਵੀ ਵੀਰ ਬਲਜਿੰਦਰ ਨੂੰ ਲੈ ਕੇ ਇਵੇਂ ਦੀ ਕੋਈ ਰਿਕਾਰਡਿੰਗ ਨਾ ਪਾਏ। ਜਦੋਂ ਬਲਜਿੰਦਰ ਜਾਂ ਕੋਈ ਵੀ ਸਾਡਾ ਮੈਂਬਰ ਕੋਈ ਰਿਕਾਰਡਿੰਗ ਪਾਉਂਦਾ ਹੈ, ਉਹ ਪੂਰੇ ਗਰੁੱਪ ਨੂੰ ਰਿਪਰੈਜ਼ੈਂਟ ਕਰਦਾ, ਯਾਨੀ ਉਹ ਇਕੱਲੇ ਬੰਦੇ ਦੀ ਸਲਾਹ ਨਹੀਂ ਹੁੰਦੀ, ਉਹ ਸਾਡੀ ਪਹਿਲਾਂ 14 ਜਾਂ 15 ਬੰਦਿਆਂ ਦੀ ਸਲਾਹ ਹੁੰਦੀ ਹੈ, ਉਹ ਬੰਦਾ ਉਦੋਂ ਹੀ ਕੋਈ ਰਿਕਾਰਡਿੰਗ ਪਾਉਂਦਾ ਹੈ, ਚਾਹੇ ਉਹ ਬਲਜੀਤ ਪਾਏ, ਚਾਹੇ ਬੰਟੀ ਪਾਏ, ਚਾਹੇ ਕੋਈ ਵੀ ਗਰੁੱਪ ਦਾ ਮੈਂਬਰ। ਜੇ ਬਲਜਿੰਦਰ ਨੇ ਕੋਈ ਰਿਕਾਰਡਿੰਗ ਪਾਈ ਹੈ, ਉਹਨੇ ਆਪਣੇ ਗਰੁੱਪ ਬਣਾ ਕੇ ਨਹੀਂ ਪਾਈ ਹੈ, ਸਾਡੀ ਕਮੇਟੀ ਦਾ ਫੈਸਲਾ ਹੁੰਦਾ ਕੋਈ ਵੀ, ਉਹਨੂੰ ਅੱਗੇ ਰਿਪਰੈਜ਼ੈਂਟ ਕਰਦਾ ਬਾਈ, ਠੀਕ ਹੈ। ਸਾਰਿਆਂ ਦਾ ਸਤਿ ਸ਼੍ਰੀ ਅਕਾਲ, ਬਾਕੀ ਅਗਲੇ ਟੌਪਿਕ ਤੇ ਗੱਲ ਕਰਾਂ। ਹਾਂਜੀ, ਇੱਕ ਗੱਲ ਹੋਰ ਗੱਲ ਕਹਿਣਾ ਚਾਹੁੰਦੇ ਆ ਵੀਰੇ, ਲੜਾਈ ਝਗੜੇ 'ਚ ਕਿਸੇ ਦਾ ਫਾਇਦਾ ਨਹੀਂ ਹੋਇਆ ਅੱਜ ਤੱਕ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ, ਚਾਹੇ ਉਹ ਦੂਸਰਾ ਗਰੁੱਪ ਏ ਚਾਹੇ ਪਹਿਲਾ ਗਰੁੱਪ ਏ, ਵੀਰੇ ਕੋਈ ਵੀ ਬੰਦਾ ਇੱਕ ਦੂਸਰੇ ਦੇ ਖਿਲਾਫ ਕੋਈ ਵੀ ਮਾੜੀ ਚੰਗੀ ਰਿਕਾਰਡਿੰਗ ਨਾ ਪਾਏ। ਜੇ ਸਾਡੇ ਗਰੁੱਪ ਜਾਂ ਕਮੇਟੀ ਵੱਲੋਂ ਕੋਈ ਵੀ ਬੰਦਾ ਬਿਨਾਂ ਕਮੇਟੀ ਦੀ ਇਜਾਜ਼ਤ ਤੋਂ ਦੂਸਰੇ ਗਰੁੱਪ ਨੂੰ ਗਲਤ ਚੰਗਾ ਬੋਲਦਾ ਏ, ਉਹ ਮੈਂਬਰ ਕਮੇਟੀ ਦਾ ਦੋਸ਼ੀਵਾਰ ਹੋਏਗਾ, ਠੀਕ ਹੈ ਜੀ। ਇਸ ਕਰਕੇ ਔਰ ਦੂਸਰੀ ਕਮੇਟੀ ਜਾਂ ਦੂਸਰੇ ਜਿਹੜੇ ਗਰੁੱਪ ਬਣੇ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀਰੇ, ਸਾਡੇ ਖਿਲਾਫ ਅੱਜ ਤੋਂ ਬਾਅਦ ਕੋਈ ਵੀ ਮਾੜੀ ਚੰਗੀ ਰਿਕਾਰਡਿੰਗ ਨਾ ਪਾਇਓ, ਨਾ ਅਸੀਂ ਤੁਹਾਡੇ ਖਿਲਾਫ ਪਾਉਂਦੇ ਹਾਂ, ਨਾ ਤੁਸੀਂ ਸਾਡੇ ਖਿਲਾਫ ਪਾਓ। ਤੁਸੀਂ ਆਪ ਦੇ ਘਰੇ ਖੁਸ਼, ਅਸੀਂ ਆਪ ਦੇ ਘਰੇ ਖੁਸ਼, ਠੀਕ ਹੈ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਇੱਕ ਜ਼ਰੂਰੀ ਬੇਨਤੀ ਹੈ ਜੀ, ਸਾਰੀ ਕਬੂਤਰਬਾਜ਼ੀ ਨੂੰ ਪਿਆਰ ਕਰਨ ਵਾਲੇ ਖੇਡ ਪ੍ਰੇਮੀਆਂ ਲਈ ਇੱਕ ਛੋਟਾ ਜਿਹਾ ਉਪਰਾਲਾ ਕਰਨ ਜਾ ਰਹੇ ਜੀ ਪੂਰੀ ਅੰਬਾਲਾ ਕਮੇਟੀ ਜੀ। ਅੰਬਾਲੇ ਜ਼ਿਲ੍ਹੇ ਦੇ ਅੰਦਰ ਬਾਈ ਜੀ 2026 ਦੇ ਵਿੱਚ ਜੋ ਕਿ ਰਾਜ ਆਸਟ੍ਰੇਲੀਆ ਤੇ ਬਾਈ ਜਾਂਟਾ ਅੰਬਾਲਾ ਪਿਜਨ ਕਲੱਬ ਵੱਲੋਂ 7 ਬਾਜ਼ੀਆਂ ਜਿਹੜੀਆਂ ਸਪਾਂਸਰ ਕੀਤੀਆਂ ਜਾ ਰਹੀਆਂ ਬਾਈ ਰਾਜ ਆਸਟ੍ਰੇਲੀਆ ਵੱਲੋਂ, ਜੋ ਕਿ ਅੰਬਾਲਾ ਕਮੇਟੀ ਨੂੰ ਸਪਾਂਸਰ ਨੇ ਜੀ। ਅੰਬਾਲਾ ਕਮੇਟੀ ਰਲ ਕੇ ਉਹ ਸਾਰੀਆਂ ਬਾਜ਼ੀਆਂ ਜਿਹੜੀਆਂ ਕਰਵਾਉਣਗੀਆਂ, ਜਿਹਦੇ ਵਿੱਚ ਅਪ੍ਰੈਲ ਦੇ ਪਹਿਲੇ ਹਫ਼ਤੇ ਜਿਹੜੀਆਂ ਦੋ ਟੂਰਨਾਮੈਂਟ ਜਿਹੜੇ ਕਰਾਏ ਜਾਣਗੇ, 16 ਰੁਪਿਆ ਜਿਹੜਾ ਮੁੱਢ ਆ ਉਹਨਾਂ ਦਾ, ਜਿਹਦੇ ਵਿੱਚ ਇਨਾਮ ਵਜੋਂ ਫਰਿੱਜ ਦਿੱਤਾ ਜਾਊਗਾ ਦੋਨਾਂ ਬਾਜ਼ੀਆਂ ਦੇ ਉੱਤੇ। ਤੇ ਉਸ ਤੋਂ ਬਾਅਦ ਬਈ ਜਿਹੜੀਆਂ ਅਪ੍ਰੈਲ ਦੇ ਐਂਡ ਦੇ ਵਿੱਚ ਬਈ ਦੋ ਜਿਹੜੇ ਟੂਰਨਾਮੈਂਟ ਹੋਰ ਕਰਾਏ ਜਾਣਗੇ, ਜਿਹਦਾ ਮੁੱਢ 22 ਰੁਪਏ ਆ, ਤੇ ਉਹਦੇ ਵਿੱਚ ਬਈ ਇਲੈਕਟ੍ਰੋਨਿਕ ਜਿਹੜੀਆਂ ਸਕੂਟਰੀਆਂ ਇਨਾਮ ਦੇ ਵਿੱਚ ਦੋਨਾਂ ਬਾਜ਼ੀਆਂ ਤੇ ਦਿੱਤੀਆਂ ਜਾਣਗੀਆਂ। ਤੇ ਉਸ ਤੋਂ ਬਾਅਦ ਮਈ ਦੇ ਜਿਹੜੇ ਪਹਿਲੇ 15 ਦਿਨ ਦੇ ਵਿੱਚ ਵਿੱਚ ਦੋ ਜਿਹੜੇ ਟੂਰਨਾਮੈਂਟ ਹੋਣੇ ਨੇ, ਉਹ 32 32 ਰੁਪਏ ਦੇ ਬਾਈ, ਜਿਹਦੇ ਵਿੱਚ ਦੋਨਾਂ ਬਾਜ਼ੀਆਂ ਦਾ ਇਨਾਮ ਪਹਿਲਾ ਜਿਹੜਾ ਮੋਟਰਸਾਈਕਲ ਦਿੱਤਾ ਜਾਵੇਗਾ। ਤੇ ਉਸ ਤੋਂ ਬਾਅਦ ਮਈ ਦੇ ਐਂਡ ਦੇ ਵਿੱਚ 25 ਮਈ ਤੋਂ ਲੈ ਕੇ 10 ਜੂਨ ਦੇ ਵਿੱਚ ਜਿਹੜੇ ਦੋ ਟੂਰਨਾਮੈਂਟ ਹੋਰ ਨੇ, ਜਿਹਦੇ ਮੁੱਢ ਹੈਗਾ ਜੀ 50 ਰੁਪਏ, ਤੇ ਉਹਦੇ ਵਿੱਚ ਬਈ ਇੱਕ 'ਚ ਟਰੈਕਟਰ ਤੇ ਇੱਕ 'ਚ ਲੰਡੀ ਜੀਪ ਦਿੱਤੀ ਜਾਊਗੀ। ਇਹ ਜਿਹੜੀ ਸਾਰੀਆਂ ਬਾਜ਼ੀਆਂ ਜੀ ਅੰਬਾਲਾ ਕਮੇਟੀ ਦੀ ਦੇਖ ਰੇਖ ਤੇ ਪੰਜਾਬ ਕਮੇਟੀ ਦੇ ਰੂਲਾਂ ਦੇ ਮੁਤਾਬਕ ਉੱਡਣਗੀਆਂ ਜੀ। ਧੰਨਵਾਦ ਜੀ।
ਹਾਂਜੀ ਬਾਈ, ਹੋਰ ਕਰਿਓ ਜੀ ਨੋਟ, 2026 ਦੇ ਵਿੱਚ ਹੋਰ ਜਿਹੜੇ ਛੋਟੇ ਭਰਾਵਾਂ ਵਾਸਤੇ ਵੀ, ਜਿਹੜੇ ਵੱਡੇ ਛੱਡਣ ਦੇ ਉਹਨਾਂ ਵਾਸਤੇ ਵੀ, ਹੋਰ ਜੀ ਜਿਹੜੇ ਟੂਰਨਾਮੈਂਟ ਆਪਾਂ ਕਰਾ ਰਹੇ ਆ ਸਾਡੇ ਕਮੇਟੀ ਵੱਲੋਂ, ਹੋਰ ਵੀ ਦੋ ਚਾਰ ਕਲੱਬ ਜਿਹੜੇ ਬਾਜੀਆਂ ਉੱਡਣੀਆਂ ਨੇ, ਜਿਹ 'ਚ ਬਾਈ ਨਾਨੂ ਬੀਟਾ, ਸੁਰਿੰਦਰ ਸਮਾਲਖਾ, ਇਹਨਾਂ ਵੱਲੋਂ ਜਿਹੜੀਆਂ ਦੋ ਬਾਜੀਆਂ ਨੇ ਤੇ ਇੱਕ ਦਾ ਹਲੇ ਦੱਸਾਂਗੇ ਅੱਗੇ, ਤੇ ਇੱਕ ਬਾਜੀ ਜਿਹੜੀ ਇਹਨਾਂ ਦੀ ਉੱਡੂਗੀ ਜੀ ਪਿੰਡ, ਚਲੋ ਬਾਅਦ ਚ ਦੱਸਾਂਗੇ। 42 ਰੁਪਏ ਦੇ ਉੱਤੇ ਜਿਹੜੇ ਦੋ ਮੋਟਰਸਾਈਕਲ ਇਹਨਾਂ ਵੱਲੋਂ ਜਿਹੜੇ ਦਿੱਤੇ ਜਾਣਗੇ। ਤੇ ਉਸ ਤੋਂ ਬਾਅਦ ਜਿਹੜੀ ਇੱਕ ਬਾਜੀ ਪਿੰਡ ਬੜੌਂਦੀ, ਵੀਰ ਬੰਟੀ ਬੜੌਂਦੀ ਦੇ ਪਿੰਡ 16 ਰੁਪਏ ਦੇ ਉੱਤੇ ਜਿਹੜੀ ਫਰਿੱਜ ਵਾਲੀ ਬਾਜੀ ਉਹ ਕਰਵਾਈ ਜਾਊਗੀ। ਤੇ ਉਸ ਤੋਂ ਬਾਅਦ ਜੀ ਪੂਰੇ ਜ਼ਿਲ੍ਹੇ ਲਈ ਇੱਕ ਵੱਡਾ ਸਰਪ੍ਰਾਈਜ਼ ਹੈ ਜੀ, ਜੋ ਵੱਡੀ ਬਾਜੀ ਪਿੰਡ ਜਲਬੇੜਾ 50 ਰੁਪਏ ਦੇ ਮੁੱਢ ਦੇ ਉੱਤੇ ਜੀ ਬਾਈ ਸੋਭਾ ਜੰਡਲੀ ਤੇ ਜਿਹੜੇ ਕਮੇਟੀ ਦੇ ਪ੍ਰਧਾਨ ਨੇ ਸਾਡੇ ਵੀਰ ਬੱਲਾ ਚੌੜ ਮਸਤਪੁਰ ਤੇ ਬਾਕੀ ਬਾਈ ਆਪਣੇ ਰਾਜ ਆਸਟ੍ਰੇਲੀਆ ਵਾਲੇ, ਇਹਨਾਂ ਵੱਲੋਂ ਵੀ ਜੋ ਯੋਗਦਾਨ ਪਾ ਕੇ ਬਹੁਤ ਵੱਡੀ ਬਿੱਗ ਸਰਪ੍ਰਾਈਜ਼ ਹੈ ਜੀ ਸਾਰੇ ਵੀਰਾਂ ਵਾਸਤੇ। ਵੱਡਾ ਉਪਰਾਲਾ, ਕਰ ਲਓ ਜੀ ਤਿਆਰੀ। ਇਹ ਜਿਹੜੇ ਟੂਰਨਾਮੈਂਟ ਕਰਾਏ ਜਾਣਗੇ ਤੇ ਇੱਕ ਜਿਹੜੀ ਦੋ ਬਾਜੀਆਂ ਜਿਹੜੀਆਂ ਦੋ ਟੂਰਨਾਮੈਂਟ ਉਹ ਢੀਂਡਸਾ ਪਿਜਨ ਕਲੱਬ ਲੰਡਾ ਵੱਲੋਂ ਜੋ ਦੋ ਕਰਾਏ ਜਾਣਗੇ, ਇੱਕ 16 ਰੁਪਏ ਦੇ ਉੱਤੇ ਜੋ ਕਿ ਫਰਿੱਜ ਦਿੱਤਾ ਜਾਊਗਾ ਤੇ ਦੂਜੀ ਜਿਹੜੇ 22 ਰੁਪਏ ਦੇ ਉੱਤੇ ਉਹ ਜੀ ਇਨਾਮਾਂ 'ਚ ਸਰਪ੍ਰਾਈਜ਼ ਆ, ਉਹ ਵੀ ਥੋੜੇ ਸਮੇਂ ਤੱਕ ਆਪਾਂ ਦੱਸ ਦਾਂਗੇ। ਦੋ ਟੂਰਨਾਮੈਂਟ ਜਿਹੜੇ ਇਹ ਕਰਾਏ ਜਾਣਗੇ, ਇਹ ਪੂਰੀ ਅੰਬਾਲਾ ਕਮੇਟੀ ਜੋ ਕਿ ਇਸ ਬਾਜ਼ੀਆਂ ਰਲ ਮਿਲ ਕੇ ਕਰਾ ਰਹੀ ਜੀ, ਸਾਰੀਆਂ ਬਾਜ਼ੀਆਂ ਜੋ ਸਾਰੇ ਭਰਾਵਾਂ ਦੀਆਂ ਸਾਂਝੀਆਂ ਨੇ। ਮਾਰੋ ਜੀ, ਪੰਜਾਬ ਦੇ ਅਸੂਲਾਂ ਤੇ ਹੋਣਗੀਆਂ ਜੀ ਸਾਰੀਆਂ ਬਾਜ਼ੀਆਂ।